ਸੋਸ਼ਲ ਮੀਡੀਆ ਦੇ ਉੱਤੇ ਚਰਚਾ 'ਚ ਰਹਿਣ ਵਾਲੇ Sukh Ratia ਨੂੰ ਨਵੀਂ ਮੁੰਬਈ ਪੁਲਿਸ ਅਤੇ ਨੋਇਡਾ ਦੀ ਪੁਲਿਸ ਨੇ ਜੁਆਇੰਟ ਆਪਰੇਸ਼ਨ ਦੇ ਵਿੱਚ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ। ਇਹ ਮਾਮਲਾ ਅਠਾਰਾਂ ਮਈ ਦਾ ਹੈ। Sukh Ratia ਦੇ ਵੱਲੋਂ ਇੱਕ ਕਤਲ ਕੀਤਾ ਗਿਆ ਸੀ, ਜਿਸ ਮਾਮਲੇ ਦੇ ਵਿੱਚ ਉਸ ਦੀ ਇਹ ਗ੍ਰਿਫਤਾਰੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਮਾਡਲਿੰਗ ਕਰਨ ਦੇ ਚੱਕਰ ਦੇ ਵਿੱਚ Sukh Ratia Mumbai ਚਲਾ ਗਿਆ ਸੀ, ਜਿੱਥੇ ਉਸ ਦੀ ਮੁਲਾਕਾਤ ਇੱਕ ਸਲੂਨ ਤੇ ਕੰਮ ਕਰਨ ਵਾਲੀ ਮਹਿਲਾ ਦੇ ਨਾਲ ਹੋਈ, ਜਿਸ ਨੇ ਉਸ ਨੂੰ ਇੱਕ ਸੁਪਾਰੀ ਦਿੱਤੀ, ਉਸ ਨੂੰ ਕੰਟਰੈਕਟ ਦਿੱਤਾ ਕਿ ਇੱਕ ਮਹਿਲਾ ਦਾ ਕਤਲ ਕਰਨਾ ਹੈ ਔਰ ਬਾਅਦ ਦੇ ਵਿੱਚ ਪਤਾ ਚੱਲਿਆ ਕਿ ਉਸ ਮਹਿਲਾ ਦੇ ਪਤੀ ਨੇ ਇਹ ਸੁਪਾਰੀ ਦਿੱਤੀ ਸੀ। ਪੰਜ Lakh ਰੁਪਇਆ ਦੇ ਕੇ ਇਹ ਕਤਲ ਕਰਵਾਇਆ ਗਿਆ ਸੀ ਔਰ Sukh Ratia ਤੇ ਉਸ ਦੇ ਭਰਾ ਗੁਰਪ੍ਰੀਤ ਦੇ ਵੱਲੋਂ ਆਨਲਾਈਨ ਚਾਕੂ ਮੰਗਵਾਇਆ ਗਿਆ, ਮਾਸਕ ਮੰਗਾਇਆ ਗਿਆ ਔਰ ਮਹਿਲਾ ਦੀ ਰੇਕੀ ਕਰਨ ਤੋਂ ਬਾਅਦ ਉਸ ਦਾ ਗਲਾ ਵੱਢ ਦਿੱਤਾ ਸੀ ਔਰ ਉਸ ਦੀ ਮੌਤ ਹੋ ਗਈ ਸੀ। ਤਾਂ ਉਸੀ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੂੰ ਜੁਆਇੰਟ ਆਪਰੇਸ਼ਨ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਸੀਸੀਟੀਵੀ ਤੁਸੀਂ ਫੁਟੇਜ ਵੀ ਵੇਖ ਸਕਦੇ ਹੋ। ਇਹ ਸੀਸੀਟੀਵੀ ਫੁਟੇਜ ਉਸੇ ਦਿਨ ਦੀ ਹੈ, ਅਠਾਰਾਂ ਮਈ ਦੀ ਹੈ, ਜਿਸ ਦਿਨ ਇਹ ਕਤਲ ਕੀਤਾ ਗਿਆ ਸੀ Sukh Ratia ਦੇ ਵੱਲੋਂ। ਤਾਂ ਸੋਸ਼ਲ ਮੀਡੀਆ ਦੇ ਉੱਤੇ Sukh Ratia ਕਾਫੀ ਚਰਚਾ ਦੇ ਵਿੱਚ ਰਿਹਾ ਹੈ। ਪਿਛਲੇ ਦਿਨਾਂ ਦੇ ਵਿੱਚ ਕਈ ਕੰਟਰੋਵਰਸੀਜ਼ ਹੋਈਆਂ ਔਰ ਉਸ ਤੋਂ ਬਾਅਦ ਇਹ ਕਤਲ ਦਾ ਮਾਮਲਾ ਜੋ ਨਿਕਲ ਕੇ ਸਾਹਮਣੇ ਆਇਆ, ਇਸ ਦੇ ਵਿੱਚ Sukh Ratia ਤੇ ਉਸ ਦੇ ਭਰਾ ਗੁਰਪ੍ਰੀਤ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਪੰਜ Lakh, ਮਹਿਜ਼ ਪੰਜ Lakh ਪਿੱਛੇ ਇਹਨਾਂ ਨੇ ਇੱਕ ਮਹਿਲਾ ਦੀ ਜ਼ਿੰਦਗੀ ਲੈ ਲਿੱਤੀ, ਉਸ ਦਾ ਕਤਲ ਕਰ ਦਿੱਤਾ।